mohali ਦੇ 67 ਦੀਆਂ ਲਾਈਟਾਂ ਤੇ ਖੜੇ ਹਾਂ, ਜਿੱਥੇ ਕਿ ਤੁਸੀਂ ਦੇਖ ਸਕਦੇ ਹੋ ਇੱਕ ਨੌਜਵਾਨ ਨੂੰ ਦੋ ਨੌਜਵਾਨਾਂ ਦਾ ਕਤਲ ਕਰ ਦਿੱਤਾ ਜਾਂਦਾ ਹੈ ਸਿਰਫ ਤੇ ਸਿਰਫ ਇੱਕ <clears throat> cycle ਦੀ ਪਾਰਕਿੰਗ ਪਿੱਛੇ। ਤੁਸੀਂ ਦੇਖ ਸਕਦੇ ਹੋ ਬੋਡੀ ਇੱਥੇ ਪਈ ਹੈ ਤੇ ਉਹਨਾਂ ਦੀ ਫੈਮਿਲੀ ਮੈਂਬਰਸ ਇੱਥੇ ਨੇ ਤੇ ਜਿਹੜੇ ਇਹਨਾਂ ਦੇ ਸਮਰਥਕ ਨੇ ਉਹ ਸਾਰੇ ਉੱਥੇ ਧਰਨਾ ਲਗਾ ਕੇ ਬੈਠੇ ਹੋਏ ਨੇ। ਮੌਕੇ ਤੇ ਇੱਥੇ MLAs, commissioners, SP ਸਭ ਆਏ ਨੇ। ਸਭ ਨੇ ਆਪਣਾ ਵਿਸ਼ਵਾਸ ਦਿੱਤਾ ਹੈ ਕਿ ਅਸੀਂ ਇਹਨਾਂ ਨੂੰ ਜਲਦੀ ਤੋਂ ਜਲਦੀ ਇਨਸਾਫ ਦਿਵਾਵਾਂਗੇ। ਤੇ ਅਸੀਂ ਕੁਝ ਗੱਲਬਾਤ ਕਰਾਂਗੇ ਜੋ ਇੱਥੇ 3-4 ਦਿਨਾਂ ਤੋਂ ਧਰਨਿਆਂ ਤੇ ਬੈਠੇ ਹੋਏ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਕੀ ਨਾਮ ਕੀ ਹੈ ਜੀ ਆਪਣਾ?
ਮੇਰਾ ਨਾਮ ਅਜੈਬ ਸਿੰਘ, ਮੈਂਬਰ ਪੰਚਾਇਤ ਬਾਖਰਪੁਰ ਦੇ।
ਤੇ ਤੁਸੀਂ ਕਿੰਨੇ ਦਿਨ ਤੋਂ ਇੱਥੇ ਇਹਨਾਂ ਦੇ ਨਾਲ ਬੈਠੇ ਹੋਏ ਹੋ?
ਤਾਂ ਜਦੋਂ ਤਰ੍ਹਾਂ ਹਾਦਸਾ ਵਾਪਰਿਆ ਹੈਗਾ ਉਦੋਂ ਨਾਲ ਹੀ ਹੈਗੇ ਇਹਨਾਂ ਦੇ, ਠੀਕ ਹੈ ਜੀ। ਪਰ ਆਣ ਕੇ ਭਰੋਸਾ ਵੀ ਦਿਆ ਹੈਗਾ ਵੀ ਚਲੋ ਅਸੀਂ ਜਿਹੜਾ ਹਾਦਸਾ ਵਾਪਰਿਆ ਹੈਗਾ, ਠੀਕ ਹੈ, ਇਹਦੇ ਬਾਰੇ ਸਖਤ ਤੋਂ ਸਖਤ ਕਾਰਵਾਈ ਕਰੀ ਜਾਂਦੀ ਹੈ। ਪਰ ਅਸੀਂ ਕਹਿੰਦੇ ਵੀ ਦੇਖੋ ਹਾਦਸਾ ਵਾਪਰ ਗਿਆ, ਠੀਕ ਨਹੀਂ, ਪਰ ਚੱਕਰ ਇਹ ਹੈਗਾ ਵੀ ਇਹ ਵਾਪਰਿਆ ਕਿਉਂ ਹੈਗਾ? ਇਹ ਵਾਪਰਿਆ ਇਸ ਕਰਕੇ ਹੈਗਾ, ਸਾਡੀਆਂ ਆਪਣੀਆਂ ਜਿਹੜੀਆਂ ਖਾਮੀਆਂ ਨਾ ਉਹਦੇ ਕਰਕੇ ਹੋਇਆ ਸਾਰਾ ਇਹ। ਕਿਉਂਕਿ ਜਿਹੜਾ ਪ੍ਰਵਾਸੀ ਹੈਗੇ ਆਪਣੇ ਉਰੇ ਆਉਂਦੇ ਹੈਗੇ, ਉਹ ਆਪਣਾ ਬਗੈਰ ਉਹ ਤੋਂ ਆਣ ਕੇ ਇੱਥੇ ਆਪਣਾ ਪ੍ਰੂਫ ਤਿਆਰ ਕਰ ਦਿੰਦੇ ਹੈਗੇ, ਕੋਈ ਨਾ ਕਿ verification ਨਹੀਂ, ਕੋਈ ਕੁਝ ਨਹੀਂ। ਇਸ ਕਰਕੇ ਵੀ ਮੰਦਭਾਗਾ ਇਹ ਬਹੁਤ ਸਭ ਵਾਸਤੇ, ਮਤਲਬ ਇਹ ਚਾਹੇ ਕੋਈ ਵੀ ਹੈਗਾ ਵੀ ਚਾਹਤਾ ਹੀ ਹੋ ਗਿਆ, ਕੱਲ੍ਹ ਨੂੰ ਇਹ 'ਤੇ ਵੱਡਾ ਵੀ ਹਾਦਸਾ ਹੋ ਸਕਦਾ। ਮੈਂ ਪੂਰੇ ਪੰਜਾਬ ਦਾ ਦੇਖ ਰਿਹਾ ਹੈਗਾ ਵੀ ਕਿਤੇ ਕਦੇ ਕੋਈ ਕਿਤੇ ਆਹ ਹਾਦਸਾ ਵਾਪਰ ਜਾਂਦਾ। ਆ ਪਿੱਛੇ ਜੀ ਮੈਂ ਇੱਕ ਹੋਰ ਸੁਣ ਰਿਹਾ ਨਿਊਜ਼, ਮੈਂ ਉਹ ਦੇਖ ਧਿਆਨ ਨਹੀਂ ਕਰਿਆ ਵੀ ਕਿਹੜੇ ਪਿੰਡ ਦੀ ਉਹ, ਉਸ ਪਿੰਡ ਦਾ ਸਰਪੰਚ ਦਾ ਪਰਿਵਾਰ ਹੀ ਮਾਰਦੇ ਸਾਰੇ ਪ੍ਰਵਾਸੀਆਂ ਨੇ। ਤੇ ਗੱਲ ਇਹ ਹੈ ਕਿ ਵੀ ਇਸ ਦਾ ਸਖਤ ਤੇ ਸਖਤ ਐਕਸ਼ਨ ਲੈਣਾ ਚਾਹੀਦਾ ਸਰਕਾਰ ਨੂੰ। ਸਰਕਾਰ ਨੂੰ ਮੇਰੀ ਬੇਨਤੀ ਹੈਗੀ ਵੀ ਤੁਸੀਂ ਇੱਕ ਤਾਂ ਇਹਨਾਂ ਦੀ verification, ਜਿਹੜਾ ਕੋਈ ਵੀ ਬੰਦਾ ਆਉਂਦਾ ਇੱਥੇ, ਠੀਕ ਹੈ ਜੀ, ਉਹਨਾਂ ਦੀ ਬਕਾਇਦਾ verification ਕਰੋ ਇਹ ਕਿੱਥੇ ਦਾ ਉਹ ਰਹਿਣ ਵਾਲਾ ਹੈਗਾ। ਪਹਿਲਾਂ ਤਾਂ ਪਤਾ ਹੀ ਨਹੀਂ ਲੱਗਦਾ। ਆਹ ਹੁਣ ਸਾਨੂੰ 3 ਦਿਨ ਹੋ ਗਏ, 3 ਦਿਨ ਇਹਨਾਂ ਕੋਲ ਬੰਦਾ ਨਹੀਂ ਫੜਿਆ ਗਿਆ ਹੈਗਾ, ਕਿੱਥੇ ਗਿਆ ਕਿੱਥੇ ਨਹੀਂ ਗਿਆ। ਉਹਨਾਂ ਦੇ ਨਾਲ ਦੇ ਸਾਰੇ ਚੱਕ ਲਏ, ਕੋਈ ਦਫ਼ਤਰਾਂ ਮਾ ਕੰਮ ਕਰਦਾ, ਕੋਈ ਕਿਤੇ, ਕੋਈ ਨਾ ਤੇ ਮਤਲਬ ਠੀਕ ਹੈ, ਕੋਈ ਫਰੈਂਡ ਹੈਗੀ, ਕੋਈ ਲੇਟ ਕੁੜੀ ਕੋਈ 7 ਵਜੇ ਕੰਮ ਕਰਦੀ, ਉਹ ਵੀ ਚੁੱਕੀ ਹੋਈ police ਨੇ, ਉਹਨੂੰ ਮਤਲਬ ਦੇਖਭਾਲ ਕਰ ਰਹੇ ਹੈਗੇ। ਪਰ ਹੁਣ ਤੱਕ ਉਹ ਮੁੰਡਾ ਨਹੀਂ ਮਿਲਿਆ ਜਿਹਨੇ ਕਤਲ ਕਰਿਆ ਹੈਗਾ, ਠੀਕ ਹੈ। ਹੋਰ ਹੋਰ ਚੱਕ ਚੱਕ ਕੇ ਪੇਸ਼ ਕਰੀ ਜਾਂਦੇ ਹੈਗੇ। ਪਰ ਗੱਲ ਜਿਹੜਾ ਮੇਨ ਜਿਹਨੇ ਕਤਲ ਕਰਿਆ ਹੈਗਾ ਉਹ ਨਹੀਂ ਨਾ ਕੋਲ ਫੜ ਹੋਇਆ, ਕਿਉਂਕਿ ਜਦੋਂ ਪ੍ਰੂਫ ਹੀ ਨਹੀਂ ਹੈਗਾ। ਜਦੋਂ ਉਹਨਾਂ ਦੀ verification ਹੋਊਗੀ ਆਪਣੇ, ਠੀਕ ਨਹੀਂ, ਤਾਂ ਬਕਾਇਦਾ ਫਿਰ ਉਹ ਕੋਈ ਵੀ ਕੋਈ ਹਾਦਸਾ ਵਾਪਰੂਗਾ ਤਾਂ ਉਹਨੂੰ ਫੜਿਆ ਜਾਊਗਾ ਜਦੋਂ ਆਪਾਂ verification. ਅਸੀਂ ਨਾ ਮੈਂ 1992 ਦੇ ਵਿੱਚ ਜਦੋਂ ਪੰਜਾਬ ਦੇ ਹਾਲਾਤ ਬੜੇ ਮਾੜੇ ਤੇ, ਉਸ ਟਾਈਮ ਮੈਂ ਜਵਾਨੀ ਬੜੀ ਖਤਮ ਕਰੀ ਅੱਤਵਾਦ ਕੇ ਟਾਈਮ ਆ, ਤਾਂ ਉਸ ਟਾਈਮ ਅਸੀਂ ਟਰੱਕ ਵਰਦੇ। ਮੈਂ ਜਦੋਂ ਗੁਹਾਟੀ ਨੂੰ ਚਲੇ ਕਰਦੇ ਅਸੀਂ, ਗੁਹਾਟੀ, ਕਲਕੱਤਾ, ਠੀਕ ਹੈ ਜੀ, ਬੰਬਾ ਤੇ ਇੱਧਰੋਂ ਚਲੇ ਕਰਦੇ ਰਹੇ ਅਸੀਂ। ਤਾਂ ਅਸੀਂ ਨਾ ਆਂਦੇ ਸੋਚੇ ਕਰਦੇ ਨੇ ਵੀ ਪੰਜਾਬ ਨੇ ਨਾ ਆਉਣ ਵਾਲੇ 20-30 ਸਾਲਾਂ ਤੱਕ ਨਹੀਂ ਬਿਹਾਰ ਬਣਨਾ ਹੈਗਾ। ਅੱਜ ਮਿੱਤਰ ਪਿਆਰਿਓ, ਇਹ ਮਤਲਬ ਜਿਹੜੇ ਅੱਜ ਪੰਜਾਬ ਦੇ ਹਾਲਾਤ ਹੈਗੇ, ਇਹ 1992 ਦੇ ਵਿੱਚ ਬਿਹਾਰ, ਯੂਪੀ, ਬੰਗਾਲ ਦੇ ਇਹ ਹਾਲ ਤੇ।
ਉਹਨਾਂ ਨੇ ਕੀ ਕਰਨਾ, ਜਦੋਂ ਸਾਡੀ ਗੱਡੀ ਇਸ ਤਰ੍ਹਾਂ ਸਿੰਗਲ ਰੋਡ ਕਰ ਦੇਣਾ, ਤਾਂ ਗੱਡੀ ਨੇ ਜੀ ਮਤਲਬ ਜਦੋਂ ਲੰਘਣੀ, ਉਹਨਾਂ ਨੇ ਕੋਈ ਮਤਲਬ ਡੰਗਰ ਵੱਛਾ ਕੋਈ ਬੰਨ੍ਹ ਗਿਆ ਇਸ ਤਰ੍ਹਾਂ ਖੰਭੇ ਨਾਲ, ਤਾਂ ਉਹਦੇ ਜਦੋਂ ਗੱਡੀ ਨਾਲ ਚੜ੍ਹਨਾ ਤਾਂ ਛੱਟੀ ਮਾਰ ਕੇ ਅੱਗੇ ਕਰ ਦੇਣਾ। ਉਹਨਾਂ ਨੇ ਪੰਜਾਬੀਆਂ ਦੇ ਉੱਪਰ ਹਮਲਾ ਕਰਨਾ। ਇਹੋ ਜਿਹੇ ਹਾਲਾਤ ਮਤਲਬ ਪੈਦਾ, ਉਹ ਹਾਲ ਪੰਜਾਬ ਦੇ ਵਿੱਚ ਹੋ ਗਏ। ਅੱਜ ਉਹੀ ਹਾਲ ਇਹਨਾਂ ਨੇ ਲੋਕਾਂ ਨੇ ਆਣ ਕੇ ਸਾਡੇ ਪੰਜਾਬ ਦੇ ਵਿੱਚ ਕੀਤਾ। ਤਾਂ ਸਰਕਾਰਾਂ ਨੂੰ ਮਤਲਬ ਇਸ ਚੀਜ਼ ਬਾਰੇ ਸੋਚਣਾ ਚਾਹੀਦਾ ਹੈਗਾ। ਇਹ ਸਰਕਾਰਾਂ ਇਸ ਬਾਰੇ ਨਹੀਂ, ਪਰ ਉਹ ਆਪਣਾ ਵੋਟ ਬੈਂਕ ਨੂੰ ਮਤਲਬ ਕਿ ਕਰ ਦੇਂਗੇ। ਅੱਜ ਚਲੋ ਸਾਰੇ ਬੰਦੇ ਇਲਾਕੇ ਦੇ ਸਾਰੇ ਇੱਕ ਹੋਏ ਵੇਂਗੇ। ਅਸੀਂ ਕਹਿੰਦੇ ਵੀ ਸਾਰਿਆਂ ਨੂੰ ਸਾਡੀ ਮੇਰੀ ਬੇਨਤੀ ਹੈ ਵੀ ਤੁਸੀਂ ਪੈਸਾ ਨਾ ਦੇਖੋ ਮਿੱਤਰ ਪਿਆਰਿਓ, ਪੈਸਾ ਕਿਆ ਕਰੋਗੇ ਜਦ ਤੁਹਾਡੇ ਕੋਲ ਤੁਹਾਡੀ ਉਹ ਜਵਾਨੀ ਨਹੀਂ ਰਹਿਣੀ। ਤੁਸੀਂ ਪ੍ਰਵਾਸੀਆਂ ਨੂੰ ਲਿਆ ਲਿਆਣ ਕੇ ਇੱਥੇ ਵਾੜ ਰਹੇਗੇ, ਠੀਕ ਹੈ ਜੀ, ਬਗੈਰ verification ਤੋਂ। ਹੁਣ ਜਿੱਦਣ ਦਾ ਸਾਡਾ ਇਹ ਮਤਲਬ ਰੌਲਾ ਪਿਆ, ਉਦਣ ਦੇ ਮੇਰੇ ਖਿਆਲ ਨਾਲ ਕੁਝ ਭੱਜ ਗਏ, ਪੀਜੀ ਛੱਡ ਗਏ, ਕਿ ਉਹਨਾਂ ਦੀ verification ਨਹੀਂ ਹੈਗੀ। ਜਿਹੜਾ ਪੀਜੀ ਮਾਲਕ ਹੈ ਨਾ, ਉਹਨੂੰ ਬਕਾਇਦਾ ਅਸੀਂ ਕਹਿੰਦੇ ਵੀ ਉਹਦੇ ਉੱਪਰ ਪਰਚਾ ਦਰਜ ਹੋਣਾ ਚਾਹੀਦਾ ਉਹਦੇ ਉੱਪਰ ਵੀ, ਜਦੋਂ ਉਹ verification ਨਹੀਂ ਕਰਾਉਂਦਾ। ਅਸੀਂ ਇਹ ਕੋਈ ਦੁਸ਼ਮਣ ਨਹੀਂ ਹੈਗੇ ਵੀ ਤੂੰ ਪੀਜੀ ਖੋਲ੍ਹ ਲਿਆ, ਠੀਕ ਹੈ, ਤੇ ਮਤਲਬ ਕੋਈ ਵੀ, ਚਾਹੇ ਮੈਂ ਵੀ ਹੈਗਾ, ਮੈਂ ਕਹਿੰਦਾ ਅਸੀਂ ਦੇਖੋ, ਅਸੀਂ ਆ ਉਰੇ ਨੇੜੇ ਪਿੰਡ ਹੈ ਸਾਡਾ ਬਾਕਰਪੁਰ, ਅਸੀਂ mohali 7 ਵਜੇ ਰਹਿੰਦੇ, ਸਾਡੀ verification ਹੋ ਰਹੀ ਹੈਗੀ। ਅਸੀਂ ਸਾਡੀ ਪੰਜਾਬੀਆਂ ਦੀ ਪੰਜਾਬੀ verification ਕਰ ਰਹੇ ਹੈਗੇ, ਪਰ ਜਿਹੜੇ ਪ੍ਰਵਾਸੀ ਹੈਗੇ ਉਹਨਾਂ ਦੀ ਕੋਈ verification ਨਹੀਂ। ਤੁਸੀਂ ਹਿਸਾਬ ਲਾ ਲਓ, ਮਤਲਬ ਇਹ ਹੋਣੇ ਚਾਹੀਦੇ ਹੈਗੇ। ਤੇ ਇਸ ਕਰਕੇ ਸਰਕਾਰ ਨੂੰ ਸਾਡੀ ਬੇਨਤੀ ਹੈਗੀ ਵੀ ਇਹ ਜਲਦੀ ਜਲਦੀ ਇਹਨਾਂ ਨੂੰ ਇਨਸਾਫ ਦਿੱਤਾ ਜਾਏ। ਜਿਹੜਾ ਬੰਦਾ ਕਿਤੇ ਵੀ ਉਹ ਮਤਲਬ ਕਿਤੇ ਛਿਪਿਆ ਵਾ, ਕਿੱਥੇ ਭੱਜਿਆ ਉਹ, ਕਿੱਥੇ ਨਹੀਂ ਭੱਜਿਆ, ਪਰ ਪ੍ਰਸ਼ਾਸਨ ਨੂੰ ਦੇਖੋ ਇਸ ਬਾਰੇ ਐਕਸ਼ਨ ਲੈਣਾ ਚਾਹੀਦਾ ਹੈਗਾ। ਪ੍ਰਸ਼ਾਸਨ ਇਸ ਟਾਈਮ ਕਾਰਵਾਈ ਤਾਂ ਕਰ ਰਿਹਾ ਹੈਗਾ, ਪਰ ਪ੍ਰੋਪਰ ਕਾਰਵਾਈ ਨਹੀਂ ਹੋ ਰਹੀ। ਤਾਂ ਅਸੀਂ ਸਾਰੇ ਨਾਲ ਹੈਗੇ। ਮੇਰੀ ਇੰਨੀ ਕੁ ਬੇਨਤੀ ਹੈਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਸਾਡੇ ਨਾਲ ਸਿੰਘ ਸਾਹਿਬ ਸੀਗੇ, ਇਹਨਾਂ ਨੇ ਦੱਸਿਆ ਕਿ ਇੱਥੇ ਸਾਰੇ ਐਮਐਲਏ ਸਭ ਜਣੇ ਆਏ ਆ, ਉਹਨਾਂ ਨੇ ਵਿਸ਼ਵਾਸ ਦਿੱਤਾ ਹੈ ਕਿ ਜਲਦੀ ਤੋਂ ਜਲਦੀ ਇਹਨਾਂ 'ਤੇ ਕਾਰਵਾਈ ਕੀਤੀ ਜਾਏਗੀ ਤੇ ਉਹਨਾਂ ਦਾ ਫੈਸਲਾ ਵੀ ਕੀਤਾ ਜਾਏਗਾ। ਕਾਫੀ ਇਹਨਾਂ ਦੇ ਫਰੈਂਡ ਸਰਕਲ ਦੇ ਜਿਹੜੇ ਮੁੰਡੇ ਸੀਗੇ ਉਹ ਵੀ ਚੱਕੇ ਗਏ ਨੇ, ਫਰੈਂਡਸ ਵੀ ਚੱਕੀਆਂ ਗਈਆਂ ਨੇ, ਸਭ ਕੁਝ ਚੱਕੇ, ਪਰ ਜਿਨ੍ਹਾਂ ਨੇ ਬੇਰਹਿਮੀ ਨਾਲ ਮੁੰਡਾ ਮਾਰਿਆ ਉਹ ਨਹੀਂ ਚੱਕਿਆ ਗਿਆ। ਇਹ ਮੁੰਡਾ ਇੱਕ ਦੋ ਭੈਣਾਂ ਦਾ ਕੱਲਾ ਕੱਲਾ ਭਰਾ ਸੀ ਜਿਹਨੂੰ ਮਾਰ ਦਿੱਤਾ। ਜਿਹੜਾ ਦੂਸਰਾ ਮੁੰਡਾ ਸੀਗਾ ਉਹ ਦੋ ਭਰਾ ਤੇ ਦੋ ਭੈਣਾਂ ਦਾ ਉਹ ਸੀਗਾ ਜਿਹਨੂੰ ਮਾਰ। ਤੁਸੀਂ ਦੇਖ ਸਕਦੇ ਹੋ ਕਿ ਇੱਥੇ ਬੋਡੀ ਇਹਨਾਂ ਦੀ ਪਈ ਹੈ ਤੇ ਹਾਲੇ ਤੱਕ ਕੋਈ ਸੁਣਵਾਈ ਨਹੀਂ ਹੈ, ਕੋਈ ਕੁਛ ਨਹੀਂ ਹੈ। ਤੁਸੀਂ ਦੇਖ ਰਹੇ ਸੀਗੇ 67 ਦੀਆਂ ਲਾਈਟਾਂ ਤੇ ਧਰਨਾ। ਤਾਂ ਕਿ ਮੈਂ ਇਹੀ ਕਹੂੰਗਾ, ਪ੍ਰਸ਼ਾਸਨ ਨੂੰ ਵੀ ਇਹੀ ਕਹਿਣਾ ਚਾਹੂੰਗਾ ਆਪਣੇ ਮੀਡੀਆ ਦੇ ਰਾਹੀਂ ਕਿ ਇਹਨਾਂ ਜਲਦੀ ਤੋਂ ਜਲਦੀ ਕਾਰਵਾਈ ਕੀਤੀ ਜਾਵੇ ਤੇ ਇਹਨਾਂ ਨੂੰ ਕਬਜ਼ੇ 'ਚ ਲਿੱਤਾ ਜਾਵੇ। mohali ਦੇ 67 ਦੀਆਂ ਲਾਈਟਾਂ ਤੇ ਖੜੇ ਹਾਂ, ਜਿੱਥੇ ਕਿ ਤੁਸੀਂ ਦੇਖ ਸਕਦੇ ਹੋ ਇੱਕ ਨੌਜਵਾਨ ਨੂੰ ਦੋ ਨੌਜਵਾਨਾਂ ਦਾ ਕਤਲ ਕਰ ਦਿੱਤਾ ਜਾਂਦਾ ਹੈ ਸਿਰਫ ਤੇ ਸਿਰਫ ਇੱਕ <clears throat> cycle ਦੀ ਪਾਰਕਿੰਗ ਪਿੱਛੇ। ਤੁਸੀਂ ਦੇਖ ਸਕਦੇ ਹੋ ਬੋਡੀ ਇੱਥੇ ਪਈ ਹੈ ਤੇ ਉਹਨਾਂ ਦੀ ਫੈਮਿਲੀ ਮੈਂਬਰਸ ਇੱਥੇ ਨੇ ਤੇ ਜਿਹੜੇ ਇਹਨਾਂ ਦੇ ਸਮਰਥਕ ਨੇ ਉਹ ਸਾਰੇ ਉੱਥੇ ਧਰਨਾ ਲਗਾ ਕੇ ਬੈਠੇ ਹੋਏ ਨੇ। ਮੌਕੇ ਤੇ ਇੱਥੇ MLAs, commissioners, SP ਸਭ ਆਏ ਨੇ। ਸਭ ਨੇ ਆਪਣਾ ਵਿਸ਼ਵਾਸ ਦਿੱਤਾ ਹੈ ਕਿ ਅਸੀਂ ਇਹਨਾਂ ਨੂੰ ਜਲਦੀ ਤੋਂ ਜਲਦੀ ਇਨਸਾਫ ਦਿਵਾਵਾਂਗੇ। ਤੇ ਅਸੀਂ ਕੁਝ ਗੱਲਬਾਤ ਕਰਾਂਗੇ ਜੋ ਇੱਥੇ 3-4 ਦਿਨਾਂ ਤੋਂ ਧਰਨਿਆਂ ਤੇ ਬੈਠੇ ਹੋਏ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਕੀ ਨਾਮ ਕੀ ਹੈ ਜੀ ਆਪਣਾ?
ਮੇਰਾ ਨਾਮ ਅਜੈਬ ਸਿੰਘ, ਮੈਂਬਰ ਪੰਚਾਇਤ ਬਾਖਰਪੁਰ ਦੇ।
ਤੇ ਤੁਸੀਂ ਕਿੰਨੇ ਦਿਨ ਤੋਂ ਇੱਥੇ ਇਹਨਾਂ ਦੇ ਨਾਲ ਬੈਠੇ ਹੋਏ ਹੋ?
ਤਾਂ ਜਿੱਦਣ ਤੇਰਾ ਹਾਦਸਾ ਵਾਪਰਿਆ ਹੈਗਾ, ਉਦੋਂ ਨਾਲ ਹੀ ਹੈਗੇ ਇਹਨਾਂ ਦੇ, ਠੀਕ ਹੈ ਜੀ। ਪਰ ਆਣ ਕੇ ਭਰੋਸਾ ਵੀ ਦਿਆ ਹੈਗਾ ਵੀ ਚਲੋ ਅਸੀਂ ਜਿਹੜਾ ਹਾਦਸਾ ਵਾਪਰਿਆ ਹੈਗਾ, ਠੀਕ ਹੈ, ਇਹਦੇ ਬਾਰੇ ਸਖਤ ਤੋਂ ਸਖਤ ਕਾਰਵਾਈ ਕਰੀ ਜਾਂਦੀ ਹੈ। ਪਰ ਅਸੀਂ ਕਹਿੰਦੇ ਵੀ ਦੇਖੋ ਹਾਦਸਾ ਵਾਪਰ ਗਿਆ, ਠੀਕ ਨਹੀਂ, ਪਰ ਚੱਕਰ ਇਹ ਹੈਗਾ ਵੀ ਇਹ ਵਾਪਰਿਆ ਕਿਉਂ ਹੈਗਾ? ਇਹ ਵਾਪਰਿਆ ਇਸ ਕਰਕੇ ਹੈਗਾ, ਸਾਡੀਆਂ ਆਪਣੀਆਂ ਜਿਹੜੀਆਂ ਖਾਮੀਆਂ ਨਾ ਉਹਦੇ ਕਰਕੇ ਹੋਇਆ ਸਾਰਾ ਇਹ। ਕਿਉਂਕਿ ਜਿਹੜਾ ਪ੍ਰਵਾਸੀ ਹੈਗੇ ਆਪਣੇ ਉਰੇ ਆਉਂਦੇ ਹੈਗੇ, ਉਹ ਆਪਣਾ ਬਗੈਰ ਉਹ ਤੋਂ ਆਣ ਕੇ ਇੱਥੇ ਆਪਣਾ ਪ੍ਰੂਫ ਤਿਆਰ ਕਰ ਦਿੰਦੇ ਹੈਗੇ, ਕੋਈ ਨਾ ਕੋਈ verification ਨਹੀਂ, ਕੋਈ ਕੁਝ ਨਹੀਂ। ਇਸ ਕਰਕੇ ਵੀ ਮੰਦਭਾਗਾ ਇਹ ਬਹੁਤ ਸਭ ਵਾਸਤੇ, ਮਤਲਬ ਇਹ ਚਾਹੇ ਕੋਈ ਵੀ ਹੈਗਾ ਵੀ ਚਾਹਤਾ ਇਹ ਹੋ ਗਿਆ, ਕੱਲ੍ਹ ਨੂੰ ਇਹ ਤੇ ਵੱਡਾ ਵੀ ਹਾਦਸਾ ਹੋ ਸਕਦਾ। ਮੈਂ ਪੂਰੇ ਪੰਜਾਬ ਦਾ ਦੇਖ ਰਿਹਾ ਹੈਗਾ ਵੀ ਕਿਤੇ ਕਦੇ ਕੋਈ ਕਿਤੇ ਆਹ ਹਾਦਸਾ ਵਾਪਰ ਜਾਂਦਾ ਆ। ਪਿੱਛੇ ਜੀ ਮੈਂ ਇੱਕ ਹੋਰ ਸੁਣ ਰਿਹਾ ਨਿਊਜ਼, ਮੈਂ ਉਹ ਦੇਖ ਧਿਆਨ ਨਹੀਂ ਕਰਿਆ ਵੀ ਕਿਹੜੇ ਪਿੰਡ ਦੀ ਉਹ, ਉਸ ਪਿੰਡ ਦਾ ਸਰਪੰਚ ਦਾ ਪਰਿਵਾਰ ਹੀ ਮਾਰਦਾ ਸਾਰੇ ਪ੍ਰਵਾਸੀਆਂ ਨੇ। ਤੇ ਗੱਲ ਇਹ ਹੈ ਕਿ ਵੀ ਇਸ ਦਾ ਸਖਤ ਸਖਤ ਐਕਸ਼ਨ ਲੈਣਾ ਚਾਹੀਦਾ ਸਰਕਾਰ ਨੂੰ। ਸਰਕਾਰ ਨੂੰ ਮੇਰੀ ਬੇਨਤੀ ਹੈਗੀ ਵੀ ਤੁਸੀਂ ਇੱਕ ਤਾਂ ਇਹਨਾਂ ਦੀ verification, ਜਿਹੜਾ ਕੋਈ ਵੀ ਬੰਦਾ ਆਉਂਦਾ ਇੱਥੇ, ਠੀਕ ਹੈ ਜੀ, ਉਹਨਾਂ ਦੀ ਬਕਾਇਦਾ verification ਕਰੋ ਕਿ ਕਿੱਥੇ ਦਾ ਉਹ ਰਹਿਣ ਵਾਲਾ ਹੈਗਾ। ਪਹਿਲਾਂ ਤਾਂ ਪਤਾ ਹੀ ਨਹੀਂ ਲੱਗਦਾ ਆ। ਹੁਣ ਸਾਨੂੰ 3 ਦਿਨ ਹੋ ਗਏ, 3 ਦਿਨ ਇਹਨਾਂ ਕੋਲ ਬੰਦਾ ਨਹੀਂ ਫੜਿਆ ਗਿਆ ਹੈਗਾ, ਕਿੱਥੇ ਗਿਆ ਕਿੱਥੇ ਨਹੀਂ ਗਿਆ। ਉਹਨਾਂ ਦੇ ਨਾਲ ਦੇ ਸਾਰੇ ਚੱਕ ਲਏ, ਕੋਈ ਦਫ਼ਤਰਾਂ ਮਾ ਕੰਮ ਕਰਦਾ, ਕੋਈ ਕਿਤੇ, ਕੋਈ ਇਹਨਾਂ ਤੇ ਮਤਲਬ ਠੀਕ ਹੈ, ਕੋਈ ਫਰੈਂਡ ਹੈਗੀ, ਕੋਈ ਲੇਟ ਕੁੜੀ ਕੋਈ 7 ਵਜੇ ਕੰਮ ਕਰਦੀ, ਉਹ ਵੀ ਚੁੱਕੀ ਹੋਈ police ਨੇ, ਉਹਨੂੰ ਮਤਲਬ ਦੇਖਭਾਲ ਕਰ ਰਹੇ ਹੈਗੇ। ਪਰ ਹੁਣ ਤੱਕ ਉਹ ਮੁੰਡਾ ਨਹੀਂ ਮਿਲਿਆ ਜਿਹਨੇ ਕਤਲ ਕਰਿਆ ਹੈਗਾ, ਠੀਕ ਹੈ। ਹੋਰ ਹੋਰ ਚੱਕ ਚੱਕ ਕੇ ਪੇਸ਼ ਕਰੀ ਜਾਂਦੇ ਹੈਗੇ। ਪਰ ਗੱਲ ਜਿਹੜਾ ਮੇਨ ਜਿਹਨੇ ਕਤਲ ਕਰਿਆ ਹੈਗਾ ਉਹ ਨਹੀਂ ਨਾ ਕੋਲ ਫੜ ਹੋਇਆ, ਕਿਉਂਕਿ ਜਦੋਂ ਪ੍ਰੂਫ ਹੀ ਨਹੀਂ ਹੈਗਾ। ਜਦੋਂ ਉਹਨਾਂ ਦੀ verification ਹੋਊਗੀ ਆਪਣੇ, ਠੀਕ ਨਹੀਂ, ਤਾਂ ਬਕਾਇਦਾ ਫਿਰ ਉਹ ਕੋਈ ਵੀ ਕੋਈ ਹਾਦਸਾ ਵਾਪਰੂਗਾ ਤਾਂ ਉਹਨੂੰ ਫੜਿਆ ਜਾਊਗਾ ਜਦੋਂ ਆਪਾਂ verification. ਅਸੀਂ ਨਾ ਮੈਂ 1992 ਦੇ ਵਿੱਚ ਜਦੋਂ ਪੰਜਾਬ ਦੇ ਹਾਲਾਤ ਬੜੇ ਮਾੜੇ ਤੇ, ਉਸ ਟਾਈਮ ਮੈਂ ਜਵਾਨੀ ਬੜੀ ਖਤਮ ਕਰੀ ਅੱਤਵਾਦ ਕੇ ਟਾਈਮ ਆ, ਤਾਂ ਉਸ ਟਾਈਮ ਅਸੀਂ ਟਰੱਕ ਪਰ ਤੇ ਮੈਂ ਜਦੋਂ ਗੁਹਾਟੀ ਨੂੰ ਚਲੇ ਕਰਦੇ ਅਸੀਂ, ਗੁਹਾਟੀ, ਕਲਕੱਤਾ, ਠੀਕ ਹੈ ਜੀ, ਬੰਬਾ ਤੇ ਇੱਧਰੋਂ ਚਲੇ ਕਰਦੇ ਰਹੇ ਅਸੀਂ। ਤਾਂ ਅਸੀਂ ਨਾ ਆਂਦੇ ਸੋਚੇ ਕਰਦੇ ਰਹੇ ਵੀ ਪੰਜਾਬ ਨੇ ਨਾ ਆਉਣ ਵਾਲੇ 20-30 ਸਾਲਾਂ ਤੱਕ ਨਹੀਂ ਬਿਹਾਰ ਬਣਨਾ ਹੈਗਾ। ਅੱਜ ਮਿੱਤਰ ਪਿਆਰੋ, ਇਹ ਮਤਲਬ ਜਿਹੜੇ ਅੱਜ ਪੰਜਾਬ ਦੇ ਹਾਲਾਤ ਹੈਗੇ, ਇਹ 1992 ਦੇ ਵਿੱਚ ਬਿਹਾਰ, ਯੂਪੀ, ਬੰਗਾਲ ਦੇ ਇਹ ਹਾਲ ਤੇ।
ਉਹਨਾਂ ਨੇ ਕੀ ਕਰਨਾ, ਜਦੋਂ ਸਾਡੀ ਗੱਡੀ ਇਸ ਤਰ੍ਹਾਂ ਸਿੰਗਲ ਰੋਡ ਕਰ ਦੇਣਾ, ਤਾਂ ਗੱਡੀ ਨੇ ਜੀ ਮਤਲਬ ਜਦੋਂ ਲੰਘਣੀ, ਉਹਨਾਂ ਨੇ ਕੋਈ ਮਤਲਬ ਡੰਗਰ ਵੱਛਾ ਕੋਈ ਬੰਨ੍ਹ ਗਿਆ ਇਸ ਤਰ੍ਹਾਂ ਖੰਭੇ ਨਾਲ, ਤਾਂ ਉਹਦੇ ਜਦੋਂ ਗੱਡੀ ਨਾਲ ਚੜ੍ਹਨਾ ਤਾਂ ਛੱਟੀ ਮਾਰ ਕੇ ਅੱਗੇ ਕਰ ਦੇਣਾ। ਉਹਨਾਂ ਨੇ ਪੰਜਾਬੀਆਂ ਦੇ ਉੱਪਰ ਹਮਲਾ ਕਰਨਾ। ਇਹੋ ਜਿਹੇ ਹਾਲਾਤ ਮਤਲਬ ਪੈਦਾ, ਉਹ ਹਾਲ ਪੰਜਾਬ ਦੇ ਵਿੱਚ ਹੋ ਗਏ। ਅੱਜ ਉਹੀ ਹਾਲ ਇਹਨਾਂ ਨੇ ਲੋਕਾਂ ਨੇ ਆਣ ਕੇ ਸਾਡੇ ਪੰਜਾਬ ਦੇ ਵਿੱਚ ਕਰ। ਤਾਂ ਸਰਕਾਰਾਂ ਨੂੰ ਮਤਲਬ ਇਸ ਚੀਜ਼ ਬਾਰੇ ਸੋਚਣਾ ਚਾਹੀਦਾ ਹੈਗਾ। ਇਹ ਸਰਕਾਰਾਂ ਇਸ ਬਾਰੇ ਨਹੀਂ, ਪਰ ਉਹ ਆਪਣਾ ਵੋਟ ਬੈਂਕ ਨੂੰ ਮਤਲਬ ਕਿ ਕਰਦੇ ਹੈਗੇ। ਅੱਜ ਚਲੋ ਸਾਰੇ ਬੰਦੇ ਇਲਾਕੇ ਦੇ ਸਾਰੇ ਇੱਕ ਹੋਏ ਵੇਂਗੇ। ਅਸੀਂ ਕਹਿੰਦੇ ਵੀ ਸਾਰਿਆਂ ਨੂੰ ਸਾਡੀ ਮੇਰੀ ਬੇਨਤੀ ਹੈ ਵੀ ਤੁਸੀਂ ਪੈਸਾ ਨਾ ਦੇਖੋ ਮਿੱਤਰ ਪਿਆਰਿਓ, ਪੈਸਾ ਕਿਆ ਕਰੋਗੇ ਜਦ ਤੁਹਾਡੇ ਕੋਲ ਤੁਹਾਡੀ ਉਹ ਜਵਾਨੀ ਨਹੀਂ ਰਹਿਣੀ। ਤੁਸੀਂ ਪ੍ਰਵਾਸੀਆਂ ਨੂੰ ਲਿਆ ਲਿਆਣ ਕੇ ਇੱਥੇ ਵਾੜ ਰਹੇਗੇ, ਠੀਕ ਹੈ ਜੀ, ਬਗੈਰ verification ਤੋਂ। ਹੁਣ ਜਿੱਦਣ ਦਾ ਸਾਡਾ ਇਹ ਮਤਲਬ ਰੌਲਾ ਪਿਆ, ਉਦਣ ਦੇ ਮੇਰੇ ਖਿਆਲ ਨਾਲ ਕੁਝ ਭੱਜ ਗਏ, ਪੀਜੀ ਛੱਡ ਗਏ, ਕਿ ਉਹਨਾਂ ਦੀ verification ਨਹੀਂ ਹੈਗੀ। ਜਿਹੜਾ ਪੀਜੀ ਮਾਲਕ ਹੈ ਨਾ, ਉਹਨੂੰ ਬਕਾਇਦਾ ਅਸੀਂ ਕਹਿੰਦੇ ਵੀ ਉਹਦੇ ਉੱਪਰ ਪਰਚਾ ਦਰਜ ਹੋਣਾ ਚਾਹੀਦਾ ਉਹਦੇ ਉੱਪਰ ਵੀ, ਜਦੋਂ ਉਹ verification ਨਹੀਂ ਕਰਾਉਂਦਾ। ਅਸੀਂ ਇਹ ਕੋਈ ਦੁਸ਼ਮਣ ਨਹੀਂ ਹੈਗੇ ਵੀ ਤੂੰ ਪੀਜੀ ਖੋਲ੍ਹ ਲਿਆ, ਠੀਕ ਹੈ, ਤੇ ਮਤਲਬ ਕੋਈ ਵੀ, ਚਾਹੇ ਮੈਂ ਵੀ ਹੈਗਾ, ਮੈਂ ਕਹਿੰਦਾ ਅਸੀਂ ਦੇਖੋ, ਅਸੀਂ ਆ ਉਰੇ ਨੇੜੇ ਪਿੰਡ ਹੈ ਸਾਡਾ ਬਾਕਰਪੁਰ, ਅਸੀਂ mohali 7 ਫੇਜ਼ ਰਹਿੰਦੇ, ਸਾਡੀ verification ਹੋ ਰਹੀ ਹੈਗੀ। ਅਸੀਂ ਸਾਡੀ ਪੰਜਾਬੀਆਂ ਦੀ ਪੰਜਾਬੀ verification ਕਰ ਰਹੇ ਹੈਗੇ, ਪਰ ਜਿਹੜੇ ਪ੍ਰਵਾਸੀ ਹੈਗੇ ਉਹਨਾਂ ਦੀ ਕੋਈ verification ਨਹੀਂ। ਤੁਸੀਂ ਹਿਸਾਬ ਲਾ ਲਓ, ਮਤਲਬ ਇਹ ਹੋਣੇ ਚਾਹੀਦੇ ਹੈਗੇ। ਤੇ ਇਸ ਕਰਕੇ ਸਰਕਾਰ ਨੂੰ ਸਾਡੀ ਬੇਨਤੀ ਹੈਗੀ ਵੀ ਇਹ ਜਲਦੀ ਜਲਦੀ ਇਹਨਾਂ ਨੂੰ ਇਨਸਾਫ ਦਿੱਤਾ ਜਾਏ। ਜਿਹੜਾ ਬੰਦਾ ਕਿਤੇ ਵੀ ਉਹ ਮਤਲਬ ਕਿਤੇ ਛਿਪਿਆ ਵਾ, ਕਿੱਥੇ ਭੱਜਿਆ ਉਹ, ਕਿੱਥੇ ਨਹੀਂ ਭੱਜਿਆ, ਪਰ ਪ੍ਰਸ਼ਾਸਨ ਨੂੰ ਦੇਖੋ ਇਸ ਬਾਰੇ ਐਕਸ਼ਨ ਲੈਣਾ ਚਾਹੀਦਾ ਹੈਗਾ। ਪ੍ਰਸ਼ਾਸਨ ਇਸ ਟਾਈਮ ਕਾਰਵਾਈ ਤਾਂ ਕਰ ਰਿਹਾ ਹੈਗਾ, ਪਰ ਪ੍ਰੋਪਰ ਕਾਰਵਾਈ ਨਹੀਂ ਹੋ ਰਹੀ। ਤਾਂ ਅਸੀਂ ਸਾਰੇ ਨਾਲ ਹੈਗੇ। ਮੇਰੀ ਇੰਨੀ ਕੁ ਬੇਨਤੀ ਹੈਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਸਾਡੇ ਨਾਲ ਸਿੰਘ ਸਾਹਿਬ ਸੀਗੇ, ਇਹਨਾਂ ਨੇ ਦੱਸਿਆ ਹੈ ਕਿ ਇੱਥੇ ਸਾਰੇ ਐਮਐਲਏ ਸਭ ਜਣੇ ਆਏ ਆ, ਉਹਨਾਂ ਨੇ ਵਿਸ਼ਵਾਸ ਦਿੱਤਾ ਹੈ ਕਿ ਜਲਦੀ ਤੋਂ ਜਲਦੀ ਇਹਨਾਂ ਤੇ ਕਾਰਵਾਈ ਕੀਤੀ ਜਾਏਗੀ ਤੇ ਉਹਨਾਂ ਦਾ ਫੈਸਲਾ ਵੀ ਕੀਤਾ ਜਾਏਗਾ। ਕਾਫੀ ਇਹਨਾਂ ਦੇ ਫਰੈਂਡ ਸਰਕਲ ਦੇ ਜਿਹੜੇ ਮੁੰਡੇ ਸੀਗੇ ਉਹ ਵੀ ਚੱਕੇ ਗਏ ਨੇ, ਫਰੈਂਡਸ ਵੀ ਚੱਕੀਆਂ ਗਈਆਂ ਨੇ, ਸਭ ਕੁਝ ਚੱਕੇ, ਪਰ ਜਿਨ੍ਹਾਂ ਨੇ ਬੇਰਹਿਮੀ ਨਾਲ ਮੁੰਡਾ ਮਾਰਿਆ ਉਹ ਨਹੀਂ ਚੱਕਿਆ ਗਿਆ। ਇਹ ਮੁੰਡਾ ਇੱਕ ਦੋ ਭੈਣਾਂ ਦਾ ਕੱਲਾ ਕੱਲਾ ਭਰਾ ਸੀ ਜਿਹਨੂੰ ਮਾਰ ਦਿੱਤਾ। ਜਿਹੜਾ ਦੂਸਰਾ ਮੁੰਡਾ ਸੀਗਾ ਉਹ ਦੋ ਭਰਾ ਤੇ ਦੋ ਭੈਣਾਂ ਦਾ ਉਹ ਸੀਗਾ ਜਿਹਨੂੰ ਮਾਰ। ਤੁਸੀਂ ਦੇਖ ਸਕਦੇ ਹੋ ਕਿ ਇੱਥੇ ਬੋਡੀ ਇਹਨਾਂ ਦੀ ਪਈ ਹੈ ਤੇ ਹਾਲੇ ਤੱਕ ਕੋਈ ਸੁਣਵਾਈ ਨਹੀਂ ਹੈ, ਕੋਈ ਕੁਛ ਨਹੀਂ ਹੈ। ਤੁਸੀਂ ਦੇਖ ਰਹੇ ਸੀਗੇ 67 ਦੀਆਂ ਲਾਈਟਾਂ ਤੇ ਧਰਨਾ। ਤਾਂ ਕਿ ਮੈਂ ਇਹੀ ਕਹੂੰਗਾ, ਪ੍ਰਸ਼ਾਸਨ ਨੂੰ ਵੀ ਇਹੀ ਕਹਿਣਾ ਚਾਹੂੰਗਾ ਆਪਣੇ ਮੀਡੀਆ ਦੇ ਰਾਹੀਂ ਕਿ ਇਹਨਾਂ ਜਲਦੀ ਤੋਂ ਜਲਦੀ ਕਾਰਵਾਈ ਕੀਤੀ ਜਾਵੇ ਤੇ ਇਹਨਾਂ ਨੂੰ ਕਬਜ਼ੇ 'ਚ ਲਿੱਤਾ ਜਾਵੇ।